ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਤੁਹਾਨੂੰ ਮੈਂ ਪਾਠ ਕਰਨ ਵਾਸਤੇ ਦੱਸ ਰਹੀ ਹਾਂ, ਇਹ ਦੱਸ ਰਹੀ ਹਾਂ ਵੀ ਕਾਰਜ ਸਿੱਧ ਹੋਣ ਤੇ ਜਿਹੜਾ ਇਹ ਪਾਠ ਆ, ਇਹ ਸ਼ਬਦ ਤੁਸੀਂ ਚਾਲੀ ਦਿਨ ਰੋਜ਼ ਜਪੋ ਇੱਕ ਸੌ ਅੱਠ ਵਾਰੀ ਤੇ ਸਭ ਕੰਮ ਠੀਕ ਹੋਣਗੇ ਜੇ ਤੁਸੀਂ ਇਸ ਪਾਠ ਦਾ ਜਾਪ ਕਰੋਗੇ ਤਾਂ। ਇਹ ਪਾਠ ਦਾ ਜਾਪ ਰੋਜ਼ ਕਰਨਾ ਹੈ। ਤੁਸੀਂ ਚਿੱਟੀ ਚਾਦਰ ਵਿਛਾ ਕੇ, ਚੌਂਕੜਾ ਮਾਰ ਕੇ, ਚੜ੍ਹਦੇ ਵੱਲ ਮੂੰਹ ਕਰਕੇ ਤੇ ਪਾਣੀ ਦਾ ਗਵੜਾ ਕੋਲੇ ਰੱਖਣਾ ਹੈ ਤੇ ਧੂਫ ਬੱਤੀ ਕੋਲੇ ਲਾ ਕੇ ਰੱਖਣੀ ਆ ਤੇ ਫਿਰ ਤੁਸੀਂ ਇਹ ਪਾਠ ਕਰਨਾ ਹੈ। ਚੜ੍ਹਦੇ ਵੱਲ ਮੂੰਹ ਕਰਕੇ ਚਾਲੀ ਦਿਨ ਰੋਜ਼ ਇਸ ਪਾਠ ਦਾ ਜਾਪ ਕਰਨਾ, ਇੱਕ ਸੌ ਅੱਠ ਵਾਰੀ ਕਰਨਾ ਚਾਲੀ ਦਿਨ। ਚਾਲੀ ਦਿਨਾਂ ਬਾਅਦ ਇਹਦਾ ਭੋਗ ਪਾ ਦੇਣਾ ਤੇ ਤੁਹਾਡੇ ਜਿਹੜੇ ਕੰਮ ਕਾਜ ਸਾਰੇ ਸਿੱਧ ਹੋਣਗੇ। ਤੇ ਇਹ ਤੁਸੀਂ ਪਾਠ ਜ਼ਰੂਰ ਕਰਿਓ। ਤੁਸੀਂ ਵਾਹਿਗੁਰੂ ਦੇ ਨਾਲ ਦੇ ਨਾਲ ਲੜ ਲੱਗੋ। ਜਿਹੜਾ ਵਾਹਿਗੁਰੂ ਉਹ ਸਾਰੇ ਕਾਰਜ ਸਿੱਧ ਕਰੂਗਾ। ਉਹ ਆਪ ਸਭ ਜਾਣੀ ਜਾਣਾ, ਉਹ ਸਭ ਦੇ ਕਾਰਜ ਸਿੱਧ ਕਰਦਾ ਹੈ। ਕਿਸੇ ਦਾ ਮਾੜਾ ਨਾ ਕਰੋ, ਚੰਗਾ ਕਰੋ। ਧਿਆਨ ਸਨਮੁਖ ਲਾ ਕੇ, ਗੁਰੂ ਦੇ ਸਨਮੁਖ ਲਾ ਕੇ ਇਹ ਪਾਠ ਕਰਨਾ ਹੈ ਤੇ ਪਾਠ ਵਿੱਚ ਤੁਹਾਡਾ ਪੂਰਾ ਧਿਆਨ ਹੋਣਾ ਚਾਹੀਦਾ, ਹੋਰ ਪਾਸੇ ਕੋਈ ਖਿਆਲ ਨਹੀਂ ਆਉਣਾ ਚਾਹੀਦਾ। ਤੁਸੀਂ ਇਹ ਪਾਠ ਪੂਰੇ ਧਿਆਨ ਨਾਲ ਕਰਨਾ ਤੇ ਤੁਹਾਡੇ ਸਾਰੇ ਕੰਮ ਕਾਜ ਉਹ ਸਿੱਧ ਹੋਣਗੇ। ਤੁਸੀਂ ਇਹ ਸ਼ਬਦ ਮੈਂ ਦੁਬਾਰਾ ਦੱਸ ਰਹੀ ਹਾਂ, ਇਹ ਸ਼ਬਦ ਤੁਸੀਂ ਚਾਲੀ ਦਿਨ ਰੋਜ਼ ਪੜ੍ਹਨਾ। ਜਿਵੇਂ ਤੁਸੀਂ ਜੇ ਚਾਰ ਵਜੇ ਉੱਠ ਕੇ ਤੇ ਚਾਰ ਵਜੇ ਪੜ੍ਹਨਾ, ਜੇ ਤੁਸੀਂ ਚਾਰ ਵਜੇ ਪੜ੍ਹਨ ਲੱਗਣਾ ਤਾਂ ਰੋਜ਼ ਚਾਰ ਵਜੇ ਪੜ੍ਹਨਾ। ਜੇ ਤੁਸੀਂ ਸਾਢੇ ਚਾਰ ਵਜੇ ਪੜ੍ਹਨ ਲੱਗਣਾ ਤਾਂ ਫਿਰ ਸਾਢੇ ਚਾਰ ਵਜੇ ਰੋਜ਼ ਪੜ੍ਹਨ ਲੱਗਣਾ। ਇਹ ਚਾਲੀ ਦਿਨ ਤੇ ਇੱਕ ਸੌ ਅੱਠ ਵਾਰੀ ਤੁਸੀਂ ਪੜ੍ਹਨਾ ਤੇ ਸਾਰੇ ਕੰਮ ਕਾਜ ਤੁਹਾਡੇ ਠੀਕ ਬਣਨਗੇ ਤੇ ਸਾਰੇ ਕੰਮ ਕਾਜ ਠੀਕ ਹੋ ਜਾਣਗੇ ਤੇ ਪਰਮਾਤਮਾ ਦੇ ਲੜ ਲੱਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਕ ਤੁਹਾਡੇ ਅੱਗੇ ਹੋਰ ਚਰਨਾਂ ਦੇ ਵਿੱਚ ਤੁਹਾਡੇ ਬੇਨਤੀ ਆ, ਜੋ ਇਹ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।